ਆ ਤੁਸੀਂ ਦੇਖ ਸਕਦੇ ਹੋ ਜੀ, ਲਗਾਤਾਰ ਜਿਹੜੇ ਗੜੇਮਾਰੀ ਹੋ ਰਹੀ, ਤੁਸੀਂ ਦੇਖ ਸਕਦੇ ਹੋ ਕਾਫੀ ਵੱਡੇ ਪੱਧਰ ਤੇ ਜਿਹੜਾ ਮੱਲਾਂ ਵਾਲੇ ਦੇ ਕਸਬਾ ਜਿਹੜਾ ਫੱਤੇ ਵਾਲਾ ਪਿੰਡ, ਉੱਥੇ ਦੇਖ ਸਕਦੇ ਹੋ ਗੜੇਮਾਰੀ ਹੁੰਦੀ ਹੋਈ ਬਹੁਤ ਵੱਡੀ ਤਾਦਾਦ ਦੇ ਵਿੱਚ। ਲਗਾਤਾਰ ਪੰਜ ਸੱਤ ਮਿੰਟ ਜਿਹੜੀ ਗੜੇਮਾਰੀ ਹੋਣ ਤੋਂ ਬਾਅਦ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹੁਣ ਜਿਹੜਾ ਲਗਾਤਾਰ ਮੀਂਹ ਜਾਰੀ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੁਦਰਤ ਦਾ ਪ੍ਰਕੋਪ ਜਾਰੀ ਹੈ, ਜਿਸ ਨਾਲ ਫਸਲਾਂ ਨੂੰ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਹੈ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਇਸ ਪ੍ਰਕੋਪ ਨੂੰ ਜ਼ਰੂਰ ਠੱਲ ਪਾਵੇ, ਕਦੇ ਨਾ ਕਦੇ ਮਿਹਰ ਜ਼ਰੂਰ ਕਰੇ, ਕਿਉਂਕਿ ਕਣਕਾਂ ਪੱਕਣ ਤੇ ਆਈਆਂ ਹੋਈਆਂ ਨੇ, ਕਣਕਾਂ ਦੀ ਤਾਦਾਦ ਵੀ ਜਿਹੜੀ ਪੱਕਣ ਤੇ ਹੈਗੀ ਏ। ਕਿਤੇ ਨਾ ਕਿਤੇ ਵੱਡੇ ਪੱਧਰ ਤੇ ਕਿਸਾਨਾਂ ਨੂੰ ਵੀ ਇਸ ਗੱਲ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ, ਵੱਡੀ ਢਾਹ ਲੱਗ ਸਕਦੀ ਏ। ਗੜੇਮਾਰੀ ਕਾਫੀ ਵੱਡੇ ਪੱਧਰ ਤੇ ਹੋਈ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਮੌਸਮ ਨਾਲ ਸੰਬੰਧੀ ਅਪਡੇਟ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਆਪਣੇ ਕਮੈਂਟ ਜ਼ਰੂਰ ਦਿਓ, ਤੁਸੀਂ ਕਿਸ ਏਰੀਏ ਤੋਂ ਨਾਲ ਸੰਬੰਧਿਤ ਹੋ ਤੇ ਤੁਹਾਡੇ ਏਰੀਏ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੈ, ਕੀ ਸੰਭਾਵਨਾ ਹੈਗੀ ਮੌਸਮ ਦੀ। ਜੋ ਫਿਰੋਜ਼ਪੁਰ ਇਲਾਕੇ ਨਾਲ ਸੰਬੰਧਿਤ ਤੁਹਾਡੇ ਨੂੰ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀਗੀ, ਜਿਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਦੇ ਕੁਝ ਪਿੰਡਾਂ ਦੇ ਵਿੱਚ ਇੱਕ ਘੰਟਾ ਪਹਿਲਾਂ ਗੜੇਮਾਰੀ ਹੋ ਕੇ ਹਟੀ ਹੈ ਤੇ ਹੁਣ ਮੱਲਾਂ ਵਾਲੇ ਕਸਬੇ ਨਾਲ ਸੰਬੰਧਿਤ ਪਿੰਡਾਂ ਦੇ ਵਿੱਚ ਜਿਹੜੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਦੇ ਦਿਓ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਪੰਜਾਬ ਤੇ ਕਿਰਪਾ ਬਣਾਈ ਰੱਖੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।